ਜੇ ਤੁਸੀਂ ਰਹਿੰਦੇ ਹੋ ਤੁਹਾਨੂੰ ਪਤਾ ਹੈ ਕਿ ਆਪਣੇ ਅੰਮਰਸਰ ਦੇ ਖਾਲਸੌਰ ਅਗਰ ਜੋ ਇੱਕ ਕਿਸਾਨ ਜੋ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕੋਈ ਹੋਰ ਕੋਈ ਹੈਗਾ ਹਾਂਜੀ ਹਾਂਜੀ ਸਰ ਅੱਜ ਅਮਜੀਠੇ ਚ ਆਏ ਜੇ ਕਿਸ ਤਰੀਕੇ ਦਾ ਰਿਸਪੌਂਸ ਹੈ ਜੀ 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 ਉਹ ਇਹ ডিসਪਲ ਲੈਣਾ ਤੁਸੀਂ ਦੇਖਿਆ ਕਿ ਮਜੀਠੇ ਦਾ ਰਿਸਪੌਂਸ ਆਪ ਹੀ ਦੇਖਿਆ ਤੁਸੀਂ ਸਾਰੇ ਅੰਮਰਸਰਚ ਡਵੈਲਪਮੈਂਟ ਦੀ ਬਹੁਤ ਚਾਹ ਆ ਤੇ ਇਹ ਖੁਸ਼ੀ ਦੀ ਗੱਲ ਹੈ ਕਿ ਹੁਣ ਸਾਰੀ ਡਿਸਕਸ਼ਨ ਡਵੈਲਪਮੈਂਟ ਤੇ ਹੋ ਰਹੀ ਆ ਜਿਹੜਾ ਭਾਰਤ ਚ ਵਿਕਾਸ ਹੋ ਰਿਹਾ ਉਹ ਅੰਮਰਸਰਚ ਵੀ ਹੋਣਾ ਚਾਹੀਦਾ ਆ ਇੱਥੇ ਮੈਨੂੰ ਲੋਕਾਂ ਨੇ ਦੱਸਿਆ ਕਿ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ ਇੱਥੇ ਡਰੱਗਸ ਦੀ ਪ੍ਰੋਬਲਮ ਹੈ ਇਥੇ ਜਿਹੜੀਆਂ ਇਨਕਮਾਂ ਨੇ ਕਿਸਾਨਾਂ ਦੀਆਂ ਉਹ ਨਹੀਂ ਵਧ ਰਹੀਆਂ ਤੇ ਮੈਂ ਤਾਂ ਕਲੀਅਰ ਕੱਟ ਸਿੰਪਲ ਪ੍ਰਪੋਜ਼ਲ ਰੱਖਿਆ ਨੇ ਸਾਹਮਣੇ ਕਿ ਜਿਹੜੀ ਐਗਜ਼ਿਸਟਿੰਗ ਫਾਲ ਫਰੂਟ ਉਹਨਾਂ ਨਾਲ ਹੀ ਸਾਡੇ ਕਿਸਾਨਾਂ ਦੀਆਂ ਇਨਕਮਾਂ 10 ਤੋਂ 15 ਗੁਣੇ ਵਧ ਸਕਦੀਆਂ ਨੇ ਤੁਸੀਂ ਦੋ ਕਹੋਗੇ ਤੇ ਮੈਂ ਉਦਾਹਰਣ ਵੀ ਦੇ ਦਵਾਂਗਾ ਉਹਦੇ ਤੇ ਆਪਾਂ ਜਿਹੜੀ ਕਾਰਗੋ ਫੈਸਿਲਿਟੀ ਆ ਆਪਣੇ ਰਾਜਾ ਸੰਸੀ ਇੱਥੇ ਨਾਲ ਹੀ ਆ ਉਹ ਸਿਰਫ 20% ਯੂਜ਼ ਹੋ ਰਹੀ ਹੈ ਉਹਨੂੰ ਅਸੀਂ 100% ਕਰਵਾਈਏ ਤੁਹਾਨੂੰ ਪਤਾ ਇੱਕ ਵੀ ਕਾਰਗੋ ਫਲਾਈਟ ਨਹੀਂ ਚੱਲਦੀ ਇੱਥੋਂ ਕਾਰਗੋ ਫਲਾਈਟਾਂ ਚਲਾਵਾਂਗੇ ਇੱਥੋਂ ਦੀ ਕਨੈਕਟੀਵਿਟੀ ਵਧਾਵਾਂਗੇ ਉਹਦੇ ਨਾਲ 1.5 ਲੱਖੀ ਨਹੀਂ ਇੱਥੇ 3-3 ਲੱਖ 4-4 ਲੱਖ ਟੂਰਿਸਟ ਆਣਾ ਸ਼ੁਰੂ ਹੋਏਗਾ ਤੇ ਤੁਸੀਂ ਹਿਸਾਬ ਕਿਤਾਬ ਖੁਦ ਲਾ ਲਓ ਕਿ ਉਹਦੇ ਨਾਲ ਅੰਬਰ ਸਰ ਦਾ ਭਲਾ ਹੋਏਗਾ ਕਿ ਨਹੀਂ ਹੋਏਗਾ ਸਭ ਸਭ ਮਜੀਠਾ ਜਿਹੜਾ ਅਕਾਲੀ ਦਲ ਦਾ ਕਈ ਬਹਾਰੇ ਤੋਂ ਗੜ ਮੰਗਿਆ ਸਰ ਮੰਨਿਆ ਗਿਆ ਸੀ ਪਰ ਅੱਜ ਦਾ ਇਕੱਠ ਵੇਖ ਕੇ ਹੋਰ ਨਜ਼ਰ ਆਉਂਦਾ ਹੈ ਦੇਖੋ ਪੋਲਿਟਿਕਸ ਚ ਜਾ ਕੇ ਗੱਲ ਨਹੀਂ ਕਰਨੀ ਇਹ ਕਿਹਦਾ ਗੜ ਹੈ ਕਿਹਦਾ ਨਹੀਂ ਛਰੋ ਨੀ ਅਕਾਲੀ ਦਲ ਦੀ ਬੜੀ ਪੁਰਾਣੀ ਹਿਸਟਰੀ ਆ ਐਸਜੀਪੀਸੀ ਦੀ ਬੜੀ ਪੁਰਾਣੀ ਹਿਸਟਰੀ ਆ ਤੁਹਾਨੂੰ ਪਤਾ ਆ ਕਿ ਜਦੋਂ ਪਹਿਲੀਆਂ ਇਲੈਕਸ਼ਨਾਂ ਹੋਈਆਂ ਐਸਜੀਪੀਸੀ ਦੀਆਂ 1926-27 ਚ ਉਦੋਂ ਪਹਿਲੀ ਵਾਰੀ ਸਾਡੀ ਭੈਣਾਂ ਨੂੰ ਵੋਟਾਂ ਮਿਲੀਆਂ ਇਹੋ ਜੀ ਪ੍ਰਾਊਡ ਹਿਸਟਰੀ ਨਾਲ ਕਈ ਤਕੜੇ ਲੀਡਰ ਐਸਜੀਪੀਸੀ ਨੇ ਅਮਰੀਕਾ ਭਜਵਾਏ ਸਕਾਲਰਸ਼ਿਪ ਦੇ ਕੇ ਪੜਨ ਪ੍ਰਤਾਪ ਸਿੰਘ ਕੈਰੋ ਸਰਦਾਰ ਪ੍ਰਤਾਪ ਸਿੰਘ ਕੈਰੋ ਵੀ ਉਹਨਾਂ ਚ ਇੱਕ ਸੀਗੇ ਖੁਦਾ ਸਿੰਘ ਸਿੰਘ ਵੀ ਸੀਗੇ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਹੁਣ ਕਿਸੇ ਨੂੰ ਐਸਜੀਪੀਸੀ ਸਕਾਲਰਸ਼ਿਪ ਦਿੰਦੀ ਆ ਕਿਉਂ ਨਹੀਂ ਦਿੰਦੀ ਆਪਣੀ ਜਿਹੜੀ ਤਾਕਤ ਆ ਜਿਹੜੇ ਲੋਕਾਂ ਦੇ ਪੈਸੇ ਨੇ ਉਹ ਲੋਕਾਂ ਦੇ ਭਲੇ ਚ ਲਗਾਉਣੇ ਚਾਹੀਦੇ ਆ ਮੈਂ ਤਾਂ ਸਿਰਫ ਇਹੋ ਹੀ ਕਹਾਂਗਾ ਡੜੇ ਜੀ ਦਾ ਵੀ ਹੋਵੇ ਆਪਣੀ ਗੱਲ ਵਿਕਾਸ ਦੀ ਆ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਚ ਇਹ ਬਿਲਕੁਲ ਕਲੀਅਰ ਹੋ ਜਾਏਗਾ ਇਹ ਲੋਕ ਇੱਥੇ ਵਿਕਾਸ ਦੀ ਗੱਲ ਕਰਨਗੇ ਸਭ ਤੋਂ ਬੁਝੇ ਪਾਸੇ ਅੱਜ ਕੱਲ ਕਿਸਾਨ ਵੀ ਵਿਰੋਧ ਕਰ ਰਹੇ ਨੇ ਬਾਹਰ ਵੀ ਰੋਡ ਤੇ ਕਿਸਾਨ ਬਿਚੇ ਹੋਏ ਨੇ ਕਿ ਚੱਕਰ ਕੀ ਬੁਝੇ ਪਾਸੇ ਇਹ ਜਿਹੜੇ ਖੜੇ ਨੇ ਇਹ ਲੋਕ ਕੌਣ ਨੇ ਫਿਰ ਇੱਕ ਤਰ੍ਹਾਂ ਆ ਕਿ ਮੈਨੂੰ ਤਾਂ ਨਹੀਂ ਪਤਾ ਕਿਉਂ ਵਿਰੋਧ ਕਰ ਰਹੇ ਨੇ ਜੀ ਮੈਂ ਤਾਂ ਤੁਹਾਡੇ ਸਾਹਮਣੇ ਬਾਰ-ਬਾਰ ਇਹੋ ਹੀ ਗੱਲ ਕਰ ਰਿਹਾ ਕਿ ਸਾਡੇ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ ਲੇਕਿਨ ਮੈਂ ਕਦੀ ਨਹੀਂ ਦੇਖਿਆ ਕਿ ਉਹਨਾਂ ਨੇ ਕਿਹਾ ਕਿ ਇੱਥੋਂ ਦੀ ਕਾਰਗੋ ਫੈਸਿਲਿਟੀ ਸਿਰਫ 20% ਯੂਜ਼ ਹੋ ਰਹੀ ਆ ਕਿ ਸਾਡੇ ਕਿਸਾਨਾਂ ਦਾ ਹੀ ਸਬਜ਼ੀਆਂ ਜਿਹੜੀਆਂ ਇੱਥੇ اگਾਈਆਂ ਜਾਂਦੀਆਂ ਨੇ ਮਟਰ ਟਮਾਟਰ ਬੋਬੀ ਆਪਣੇ ਅਮਰੂਦ ਇਹ ਪੱਤਰਨਾਕ ਇਹ ਕਦੀ ਇਹਨਾਂ ਨੇ ਇਹ ਡਿਮਾਂਡ ਕੀਤੀ ਆ ਕਿ ਇੱਥੇ ਐਗਰੋ ਬੇਸਡ ਇੰਡਸਟਰੀ ਵੀ ਲੱਗਣੀ ਚਾਹੀਦੀ ਆ ਮਟਰ ਮਟਰਾਂ ਦੀ ਪ੍ਰੋਸੈਸਿੰਗ ਪਲਾਂਟ ਆਪਣੇ ਪੱਤਰਨਾਕ ਦਾ ਪ੍ਰੋਸੈਸਿੰਗ ਪਲਾਂਟ ਭਈ ਜਿਹੜਾ ਦੇਖੋ ਮੈਂ ਵੀ ਆਪ ਕਿਸਾਨ ਕਾਮਲੀ ਨੂੰ ਬਿਲੋਂਗ ਕਰਦਾ ਮੇਰੇ ਚ ਵੀ ਲਹੂ ਕਿਸਾਨਾਂ ਦਾ ਹੀ ਆ ਇਸ ਲਈ ਮੈਂ ਤਾਂ ਗਾਂ ਉਹਨਾਂ ਦੇ ਫਾਇਦੇ ਤੇ ਅੰਮਰਸਰ ਦੇ ਫਾਇਦੇ ਦੀ ਗੱਲ ਕਰਾਂਗਾ ਅੱਜ ਦੀ ਪ੍ਰੋਗਰਾਮ ਚ ਕਿਸਾਨ ਦੀ ਵਿਚੂਸੀ ਜੀ ਬਿਲਕੁਲ ਸੀਗੇ ਤੁਸੀਂ ਸੁਣਿਆ ਮੈਨੂੰ ਮੈਂ ਤਾਂ ਬਾਰਡਰ ਤੱਕ ਗਿਆ ਕਿਸਾਨਾਂ ਨਾਲ ਗੱਲ ਵੀ ਕੀਤੀ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਅਗਰ ਉਹਦੇ ਚ ਕੁਝ ਇਹ ਵਿਧਾਨਦੇ ਨੇ ਕੁਝ ਦੱਸਦੇ ਨੇ ਕਿ ਸਾਡੀਆਂ ਮੁਸ਼ਕਲਾਂ ਨੇ ਤੇ ਮੈਂ ਤਾਂ ਕਦੀ ਵੀ ਰੜੀਆਂ ਲੇਕਿਨ ਮੈਂ ਟੈਲੀਵਿਜ਼ਨ ਪਿੱਛੇ ਲੱਗਾ ਹੋਵੇ ਤੇ ਸਾਡੇ ਨਾਲ ਗੱਲ ਕਰੋ ਉਹ ਤਾਂ ਫਿਰ ਆਪਣੀਆਂ ਫੋਟੋਆਂ ਖਚਾਣ ਤੇ ਉਹ ਦੂਜੇ ਚੀਜ਼ਾਂ 'ਚ ਨੇ ਤੇ ਬਾਕੀ ਤੁਹਾਨੂੰ ਪਤਾ ਆ ਕਿ ਜਿਹੜੀ ਤਾਰ ਵਾਲੀ ਕੰਡੀ ਵਾਲੀ ਪ੍ਰੋਬਲਮ ਹੈ ਉਹਦੇ ਤੇ ਅਸੀਂ ਪਹਿਲਾਂ ਹੀ ਲੱਗੇ ਹੋਏ ਆ ਇੱਥੋਂ ਦੇ ਇੰਨੇ ਨੇਤਾ ਨੇ ਉਧਰ ਇਨਸਪੈਕਸ਼ਨ ਹੀ ਕਰਦੇ ਰਹਿੰਦੇ ਨੇ ਮੈਂ ਤੁਹਾਨੂੰ ਇਹ ਵਾਦਾ ਕਰਦਾ ਆ ਕਿ ਅਗਰ ਮੈਂ ਇੱਥੋਂ ਦਾ ਐਮਪੀ ਬਣਿਆ ਤੇ ਇਹ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਤੇ ਹੋਰ ਸਾਡੇ ਭਰਾਵਾਂ ਦੀਆਂ ਔਰ ਮਜੀਠੇ ਦੇ ਦੇਖੋ ਇੱਥੇ ਮਜੀਠਾ ਮੰਡੀ ਵੀ ਹੈਗੀ ਆ ਬੜਾ ਕੁਸ਼ ਹੈਗਾ ਆ ਆਪਾਂ ਸਾਰਿਆਂ ਦੀਆਂ ਪ੍ਰੋਬਲਮਸ ਸੁਣ ਕੇ ਕਿਉਂਕਿ ਉਹਨਾਂ ਨੂੰ ਸੁਣਨਾ ਆ ਤੇ ਉਹ ਸੋਲਵ ਕਰਵਾਉਣ ਦੇ ਡਟ ਕੇ ਕਰਵਾਵਾਂਗੇ ਤੁਸੀਂ ਸਭlastval ਸਵਾਲ ਹੈ ਧਾਰੀਵਾਲ ਸਾਹਿਬ ਔਰ ਜੇਪ ਦੀ ਵਿੱਚੋਂ ਇਹ ਨਾਲੇ ਦਾ ਰਿਪੋਰਟ ਕਾਰਡ ਦਿਖਾਉਂਦੇ ਨੇ ਲੋਕ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਆ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਦਾ ਰਿਪੋਰਟ ਕਾਰਡ ਦੇਖੋ ਚੰਗੀ ਤਰ੍ਹਾਂ ਦੇਖੋ ਤੁਸੀਂ ਅੰਮਰਸਰ ਦੀ ਕੀ ਹਾਲਤ ਹੈ ਉਹ ਆਪ ਦੇ ਵਡੇ ਮੰਤਰੀ ਨੇ ਅਗਰ ਇਹ ਮੁਸ਼ਕਲਾ ਇੱਥੇ ਹੱਲੇ ਵੀ ਨੇ ਤੁਹਾਨੂੰ ਪਤਾ ਕਿਸੇ ਆਮ ਆਦਮੀ ਕੋ ਬਾਹਰ ਜਾ ਕੇ ਪੁੱਛ ਲੋ ਉਹ ਤੁਹਾਨੂੰ ਆਪਣੀਆਂ ਮੁਸ਼ਕਲਾਂ ਦੱਸਣਗੇ ਕਿ ਧਾਲੀਆ ਸਾਹਿਬ ਉਹਦਾ ਵੀ ਰਿਪੋਰਟ ਕਾਰਡ ਦੇ ਦੇਣ ਦੇਖੋ ਇਨਾਲਾਤ ਦਾਦਾ ਸੰਸੀ ਦੇ ਬਹੁਤ ক্লোਜ਼ ਹੈ ਇਹਨਾਂ ਨੇ ਕਦੀ ਕੋਈ ਗੱਲ ਕੀਤੀ ਆ ਕਿ ਇੱਥੇ ਕਾਰਗੋ ਖੋਲਣਾ ਇੱਕ ਪੂਰਾ ਜਿਹੜਾ ਕਾਰਗੋ ਫੈਸਿਲਿਟੀ ਆ ਉਹ ਚੱਲੇ ਤੇ ਜਿਹੜੀ ਰੇਲਵੇ ਲਿੰਕ ਹੈ ਉਹਨੂੰ ਬਣਾਈਏ ਆਪਾਂ ਅੰਮਰਸਰ ਦੀ ਜਿਹੜੀ ਚੀਜ਼ ਗਾਨੇ ਆ ਬਾਹਰ ਵੀ ਪਹੁੰਚਾਈਏ ਧੰਨਵਾਦ ਸਤਿਕਾਰ ਕਿਸਾਨ ਮੋਰਚੇ ਪਤਾਲਾ ਜੀ ਇਹਦੇ ਕਿਸਾਨ ਇਹਦੇ ਸਾਬ ਇਹਦੇ ਫਾਰਮ ਤੇ ਹੀ ਕਿਸਾਨ ਮੋਰਚੇ ਦੇ ਪ੍ਰਧਾਨ ਸਾਹਿਬ ਆ ਗਏ ਕਿਸਾਨ ਇਹ ਕਿਸਾਨ ਸਾਰੀ ਵਿੱਚ ਫਾਰਮ ਫੁਰਦੇ ਸੀ ਜੀ